ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ ਅਤੇ ਬਟਾਲਾ ਤੋਂ ਉਮੀਦਵਾਰ ਗੁਰਪ੍ਰੀਤ ਵੜੈਚ ਦੇ ਹੱਕ ਵਿੱਚ ਜਿੱਥੇ ਵਿਦੇਸ਼ਾਂ ਤੋਂ ਆਏ ਪ੍ਰਵਾਸੀਆਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ, ਉੱਥੇ ਹੀ ਕਲਾਕਾਰ ਹੋਣ ਦੇ ਨਾਤੇ ਕਈ ਉਹਨਾਂ ਦੇ ਮਿੱਤਰ ਕਲਾਕਾਰ ਵੀ ਬਟਾਲਾ ਵਿੱਚ ਗੁਰਪ੍ਰੀਤ ਦੇ ਲਈ ਵੋਟਾਂ ਮੰਗ ਰਹੇ ਹਨ।
ਅੱਜ ਇੱਥੇ ਮੈਂ ਗੁਰਪ੍ਰੀਤ ਸਿੰਘ ਵੜੈਚ ਦੇ ਵਾਸਤੇ, ਉਹਨਾਂ ਦੀ ਚੋਣ ਮੁਹਿੰਮ ਵਾਸਤੇ ਇੱਥੇ ਪਹੁੰਚਿਆ ਹਾਂ, ਕਿਉਂਕਿ ਅਸੀਂ ਸਾਡੀ ਇੱਕ ਪੂਰੇ ਪੰਜਾਬ ਦੇ ਕਲਾਕਾਰਾਂ ਦੀ ਇਹ ਕੋਸ਼ਿਸ਼ ਹੈ ਕਿ ਇਹ ਜਿਹੜਾ ਇਸ ਵੇਲੇ ਮਾਹੌਲ ਬਣਿਆ ਆ, ਇਸ ਮਾਹੌਲ 'ਚ ਆਪ ਪਾਰਟੀ ਨੂੰ ਅੱਗੇ ਲਿਆਂਦਾ ਜਾਵੇ।
ਚਾਹੁੰਦੇ ਆ ਕਿ ਚੇਂਜ ਆਵੇ ਤੇ ਨਵੇਂ ਬੰਦੇ ਨੂੰ ਚਾਂਸ ਮਿਲੇ। ਆਮ ਆਦਮੀ ਪਾਰਟੀ ਨਵੀਂ ਪਾਰਟੀ ਆ, ਇਹਨਾਂ ਦਾ ਅਸੀਂ ਉਮੀਦ ਕਰਦੇ ਹਾਂ ਵੀ ਵਧੀਆ ਇੱਕ ਅਨੁਸ਼ਾਸਨ ਹੀਨਤਾ ਦੇ ਅਕੋਰਡਿੰਗਲੀ ਰਾਜ ਚਲਾਉਣਗੇ।
ਹਜ਼ਾਰਾਂ ਜਿਹੜੇ ਐਨ ਆਰ ਆਈਜ਼ ਨੇ, ਉਹ ਦੋ ਮਹੀਨੇ ਤੋਂ ਆਉਣੇ ਸ਼ੁਰੂ ਹੋ ਗਏ ਸੀ ਔਰ ਅੱਜ ਤੱਕ ਆ ਰਹੇ ਆ। ਸੋ ਅੱਜ ਹਜ਼ਾਰਾਂ ਦੀ ਤਾਦਾਦ ਚ ਐਨ ਆਰ ਆਈ ਪੰਜਾਬ 'ਚ ਘੁੰਮ ਰਹੇ ਨੇ, ਹਰ ਕਨਸਟੀਟੂਐਂਸੀ ਤੇ ਗੇੜਾ ਕੱਢ ਰਹੇ ਨੇ ਤੇ ਅੱਜ ਇੱਕ ਮਾਹੌਲ ਫੈਸਟੀਵਲ ਵਾਲਾ ਬਣਿਆ ਹੋਇਆ, ਜਿੱਦਾਂ ਕੋਈ ਫੈਸਟੀਵਲ ਹੈ, ਤੇ ਸਾਰਿਆਂ ਨੂੰ ਇੱਕ ਇਨਕਲਾਬ ਦਾ ਇੰਤਜ਼ਾਰ ਸੀ, ਉਹ ਘੜੀ ਆ ਗਈ ਹੈ। ਐਨ ਆਰ ਆਈ ਫਿਰ ਫਿਰ ਕੇ ਹੋਕਾ ਦੇ ਰਹੇ ਨੇ ਕਿ ਸਾਨੂੰ ਪੰਜਾਬ ਤੋਂ ਅਦਰਵਾਈਜ਼ ਕੁਝ ਨਹੀਂ ਚਾਹੀਦਾ, ਅਸੀਂ ਇੱਥੇ ਰਹਿਣਾ ਨਹੀਂ, ਰਹਿਣਾ ਬਾਹਰ ਹੀ ਹੈ, ਪਰ ਪੰਜਾਬ ਬਚਾਉਣ ਆਏ ਆ, ਪੰਜਾਬ ਆਮ ਆਦਮੀ ਪਾਰਟੀ ਦੇ ਹਵਾਲੇ ਕਰਨਾ ਹੈ। ਬਚਪਨ ਦਾ ਜਿਨ੍ਹਾਂ ਜਿਨ੍ਹਾਂ ਨਾਲ ਪਿਆਰ ਹੈ, ਦੋਸਤੀ ਹੈ, ਮੈਂ ਇਸ ਵਾਰੀ ਇਹ ਤਾਂ ਸੋਚਿਆ ਸੀ ਕਿ ਮੈਂ ਆਪਣੀ ਕੈਂਪੇਨ ਸਟਾਰਸ ਤੇ ਬੇਸਡ ਨਹੀਂ ਕਰਨੀ, ਕਿਸੇ ਨੂੰ ਇਹ ਨਾ ਲੱਗੇ ਕਿ ਫਿਲਮੀ ਕਲਾਕਾਰ ਆ ਕੇ ਇਲੈਕਸ਼ਨ ਲੜ ਕੇ ਗਏ ਤੇ ਤਾਂ ਜਿੱਤੇ ਸੀ, ਅਸੀਂ ਵੈਸੇ ਹੀ ਜਿੱਤਣਾ।